Onair ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਤੇਗਬੀਰ ਸਿੰਘ ਜੋਸਵਾਲ ਦੇ ਨਾਲ ਜੁੜੀ ਹੋਈ ਹੈ, ਜਿਸ ਨੇ ਦੁਨੀਆ ਨੂੰ ਦੰਦਾਂ ਹੇਠ ਉਂਗਲ ਦੇਣ ਲਈ ਮਜਬੂਰ ਕਰ ਦਿੱਤਾ ਹੈ। ਦਰਅਸਲ ਉਸਨੇ ਅਜਿਹੇ ਝੰਡੇ ਗੱਡੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਹਰ ਕੋਈ ਵੇਖ ਕੇ ਉਸ ਨੂੰ ਹੈਰਾਨ ਹੋ ਰਿਹਾ ਹੈ। ਤੇਗਬੀਰ ਸਿੰਘ ਨੇ ਇਸ ਵਾਰ ਜਿਹੜੇ ਝੰਡੇ ਗੱਡੇ ਨੇ, ਉਹ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਆ। ਇਹ ਤਸਵੀਰਾਂ ਇੱਕ ਚੋਟੀ ਦੀਆਂ ਨੇ, ਕਿਲੋਮੰਜਾਰੋ ਚੋਟੀ ਦੀਆਂ ਨੇ, ਜੋ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਮੰਨੀ ਜਾਂਦੀ ਹੈ ਤੇ ਤੇਗਬੀਰ ਸਿੰਘ ਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਇਸ ਚੋਟੀ ਨੂੰ ਸਰ ਕਰ ਲਿਆ, ਇਸ ਦੇ ਉੱਤੇ ਝੰਡਾ ਗੱਡ ਦਿੱਤਾ ਹੈ ਤੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਪਹਿਲੀ ਜਮਾਤ ਦੇ ਵਿੱਚ ਪੜਨ ਵਾਲਾ ਤੇਗਬੀਰ ਆਖਰ ਕਰ ਕੀ ਕੁਝ ਸਕਦਾ ਹੈ, ਕਿਉਂਕਿ ਉਸਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਜੋ ਕੁਝ ਕਰਕੇ ਵਿਖਾਇਆ, ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ। ਦੁਨੀਆ ਦੰਦਾਂ ਥੱਲੇ ਜ਼ੁਬਾਨ ਦੇ ਨਾਲ ਉਂਗਲਾਂ ਦੇਣ ਨੂੰ ਵੀ ਤਿਆਰ ਬੈਠੀ ਹੈ ਤੇ ਸੋਚ ਰਹੀ ਹੈ ਕਿ ਤੇਗਬੀਰ ਸਿੰਘ, ਜਿਹੜਾ ਇੱਕ ਸਿਰਫ ਮਹਿਜ ਪੰਜ ਸਾਲ ਦਾ ਬੱਚਾ ਹੈ, ਤੇ ਉਸਨੇ ਕਿਲੋਮੰਜਾਰੋ ਚੋਟੀ ਨੂੰ ਫਤਿਹ ਕਰ ਲਿਆ, ਸਰ ਕਰ ਲਿਆ ਤੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਉਸਨੇ ਇਸ ਚੋਟੀ ਨੂੰ ਸਰ ਕੀਤਾ। ਸੋ ਜਿਹੜੀਆਂ ਇਹ ਤਸਵੀਰਾਂ ਨੇ, ਇਹ ਅਠਾਰਾਂ ਅਗਸਤ ਨੂੰ ਰਿਕਾਰਡ ਕੀਤੀਆਂ ਗਈਆਂ ਨੇ, ਪਰ ਇਸ ਸਮੇਂ ਜਦੋਂ ਉਹ ਨੈਟਵਰਕ ਦੇ ਦਾਇਰੇ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਫਿਰ ਉਹ ਆਪਣੇ ਘਰਦਿਆਂ ਤੱਕ ਇਹ ਤਸਵੀਰਾਂ ਭੇਜਦਾ ਹੈ ਤੇ ਉਸਦੇ ਫਾਦਰ ਦੇ ਵੱਲੋਂ ਫਿਰ ਜਿਹੜਾ ਉਸ ਦੇ ਵੱਲੋਂ ਵਰਲਡ ਰਿਕਾਰਡ ਬਣਾਇਆ ਗਿਆ, ਉਸ ਦੇ ਬਾਰੇ ਚਰਚਾ ਕੀਤੀ ਗਈ ਹੈ, ਦੱਸਿਆ ਗਿਆ ਹੈ ਕਿ ਉਹਨਾਂ ਦੇ ਬੱਚੇ ਨੇ ਕੀ ਕੁਝ ਕਰਕੇ ਵਿਖਾ ਦਿੱਤਾ। ਹਾਲਾਂਕਿ ਤੇਗਬੀਰ ਸਿੰਘ ਜੋਸਵਾਲ ਰੂਪਨਗਰ ਦਾ ਰਹਿਣ ਵਾਲਾ ਹੈ ਤੇ ਉਸਦੇ ਫਾਦਰ ਦੇ ਵੱਲੋਂ ਦੱਸਿਆ ਗਿਆ ਹੈ ਕਿ ਮਹਿਜ਼ ਪਹਿਲੀ ਜਮਾਤ ਦੇ ਵਿੱਚ ਉਹ ਪੜ੍ਹਦਾ ਹੈ ਤੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਜਿਹੜਾ ਉਸਨੇ ਸੁਪਨਾ ਪੂਰਾ ਕੀਤਾ ਹੈ। ਪਹਿਲਾਂ ਉਹਨਾਂ ਦਾ ਜਿਹੜਾ ਬਿਆਨ ਹੈ, ਉਹੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇਗਬੀਰ ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਇਹਦੇ ਕੋਚ ਸਰਦਾਰ ਬਿਕਰਮਜੀਤ ਸਿੰਘ ਘੁੰਮਣ, ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ। ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ, ਸੋ ਇਹ ਵੀ ਨਾਲ ਜਾਂਦਾ ਸੀ। ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ। ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ, ਉਹ ਮਾਊਂਟੇਨਰਿੰਗ ਦੀ ਪਾਇਨੀਅਰ ਆ ਪੰਜਾਬ ਦੇ ਵਿੱਚੋਂ। She was the youngest girl ਜਿਹਨੇ Kilimanjaro, Mount Kilimanjaro, Mount Everest base camp ਤੇ ਮਾਊਂਟ ਐਲਬਰਸ ਤੇ ਹੋਰ ਪੀਕਸ ਨੂੰ ਸਰ ਕੀਤਾ ਸੀ। ਸੋ ਉਹਨੂੰ ਦੇਖ ਕੇ ਤੇਗਬੀਰ ਨੇ ਵੀ ਸ਼ੁਰੂ ਕੀਤਾ ਉਹਦੇ ਨਾਲ ਹੀ, ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ। ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਊਂਟ ਐਵਰੈਸਟ, ਮਾਊਂਟ ਕਿਲੀਮੰਜਾਰੋ ਨੂੰ ਸਰ ਕੀਤਾ। ਇਸ ਤੋਂ ਪਹਿਲਾਂ ਅਪ੍ਰੈਲ ਦੇ ਵਿੱਚ ਇਹਨੇ ਮਾਊਂਟ ਐਵਰੈਸਟ ਬੇਸ ਕੈਂਪ ਵੀ ਸਰ ਕੀਤਾ ਸੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫ਼ਰ ਦੇ ਪੰਧੀ ਬਣੇ, ਖਾਸ ਕਰਕੇ ਇਹਦੇ ਕੋਚ ਸਾਹਿਬ ਪਰਿਵਾਰ, ਮੇਰੇ ਆਪਣੇ ਪਰਿਵਾਰ ਜਿਹਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਰੇ ਕਾਸੇ ਦੇ ਵਿੱਚ, ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਂਧੀ ਬਣੇ, ਜਿਨ੍ਹਾਂ ਨੇ ਹਰ ਵੇਲੇ ਹੌਸਲਾ ਅਫਜ਼ਾਈ ਕੀਤੀ ਤੇ ਤੇਗਬੀਰ ਇਸ ਮੁਕਾਮ ਤੱਕ ਪਹੁੰਚ ਸਕਿਆ। ਸੋ ਅੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ, ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਹੌਸਲਾ ਅਫਜ਼ਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪੁਲਾਂਘਾਂ ਪੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ।
ਤੇਗਬੀਰ ਸਿੰਘ ਦੇ ਫਾਦਰ ਸਾਹਿਬ ਦੇ ਵੱਲੋਂ ਜੋ ਕੁਝ ਕਿਹਾ ਗਿਆ ਉਹ ਤਾਂ ਤੁਸੀਂ ਸੁਣ ਲਈ ਲਿਆ, ਪਰ ਤੇਗਬੀਰ ਸਿੰਘ ਦੇ ਵੱਲੋਂ ਜਿਸ ਤਰ੍ਹਾਂ ਇਸ ਮੰਜ਼ਲ ਨੂੰ ਸਰ ਕੀਤਾ ਗਿਆ, ਉਸ ਦੇ ਨਾਲ ਤੇਗਬੀਰ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਸਰਤਾਜ ਬਣ ਗਿਆ ਤੇ ਅਜੇ ਪਹਿਲੀ ਜਮਾਤ ਦੇ ਵਿੱਚ ਪੜ੍ਹਦਾ ਹੈ ਤੇ ਉਸ ਦਾ ਜਿਹੜਾ ਸੁਪਨਾ ਸੀ, ਜਿਹੜਾ ਪਹਿਲਾ ਸੁਪਨਾ ਸੋਚਿਆ ਗਿਆ ਸੀ, ਉਹ ਸਰ ਕਰ ਲਿਆ ਗਿਆ, ਪੂਰਾ ਕਰ ਲਿਆ ਗਿਆ। ਤੇ ਇਸ ਤੋਂ ਬਾਅਦ ਵੀ ਅੱਗੇ ਵੀ ਜਿਹੜੇ ਸੁਪਨੇ ਵੱਡੇ ਸੋਚੇ ਹੋਏ ਨੇ, ਜਦੋਂ ਤੇਗਬੀਰ ਉਹਨਾਂ ਨੂੰ ਵੀ ਸਰ ਕਰੇਗਾ ਤਾਂ ਉਸ ਤੋਂ ਬਾਅਦ ਦੁਨੀਆ ਉਸ ਨੂੰ ਯਾਦ ਕਰੇਗੀ ਤੇ ਹੈਰਾਨ ਹੋਵੇਗੀ ਕਿ ਇੱਕ ਛੋਟਾ ਬੱਚਾ ਜਿਸ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਜੋ ਹਵਾ ਦੇ ਨਾਲ ਗੱਲਾਂ ਕਰਦਾ। ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖਿਆ ਕਿ ਤੇਗਬੀਰ ਦੋ ਗਾਈਡਰ ਦੇ ਨਾਲ ਜਿਹੜੀ ਆਪਣੀ ਮੰਜ਼ਿਲ ਨੂੰ ਸਰ ਕਰਦਾ ਹੈ ਤੇ ਹੌਸਲਾ ਬੁਲੰਦ ਰੱਖ ਕੇ ਆਪਣੀ ਮੰਜ਼ਿਲ ਨੂੰ ਸਰ ਕਰਨ ਤੋਂ ਬਾਅਦ ਫਿਰ ਮੁਸਕਰਾਉਂਦਾ ਹੋਇਆ ਥੱਲੇ ਆਉਂਦਾ ਹੈ ਤੇ ਕਹਿੰਦਾ ਹੈ ਕਿ ਪਾਪਾ, ਜੋ ਸੁਪਨਾ ਸੀ ਉਹ ਮੈਂ ਸਰ ਕਰ ਲਿਆ। ਤੇ ਇਸ ਤੋਂ ਬਾਅਦ ਤੇਗਬੀਰ ਹੋਰ ਕਿਹੜੀ ਚੋਟੀਆਂ ਨੂੰ ਸਰ ਕਰੇਗਾ ਇਹ ਤਾਂ ਸਮਾਂ ਤੈਅ ਕਰੇਗਾ, ਪਰ ਤੇਗਬੀਰ ਸਿੰਘ ਦੇ ਜਿਹੜੇ ਹੌਸਲੇ ਨੇ ਉਸਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਤੇ ਸਵਾਲ ਵੀ ਵੱਡਾ ਖੜਾ ਕਰ ਦਿੱਤਾ ਕਿ ਅਜੇ ਤਾਂ ਮਹਿਜ਼ ਉਮਰ ਹੀ ਪੰਜ ਸਾਲ ਦੀ ਹੈ ਤੇ ਜਦੋਂ ਪੰਜਾਹ ਸਾਲ ਦਾ ਹੋਵੇਗਾ ਉਦੋਂ ਤਾਂ ਫਿਰ ਦੁਨੀਆ ਜਿੱਤੇਗਾ। Onair ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਤੇਗਬੀਰ ਸਿੰਘ ਜੋਸਵਾਲ ਦੇ ਨਾਲ ਜੁੜੀ ਹੋਈ ਹੈ, ਜਿਸ ਨੇ ਦੁਨੀਆ ਨੂੰ ਦੰਦਾਂ ਹੇਠ ਉਂਗਲ ਦੇਣ ਲਈ ਮਜਬੂਰ ਕਰ ਦਿੱਤਾ ਹੈ। ਦਰਅਸਲ ਉਸਨੇ ਅਜਿਹੇ ਝੰਡੇ ਗੱਡੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਹਰ ਕੋਈ ਵੇਖ ਕੇ ਉਸ ਨੂੰ ਹੈਰਾਨ ਹੋ ਰਿਹਾ ਹੈ। ਤੇਗਬੀਰ ਸਿੰਘ ਨੇ ਇਸ ਵਾਰ ਜਿਹੜੇ ਝੰਡੇ ਗੱਡੇ ਨੇ ਉਹ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਹਾਂ। ਇਹ ਤਸਵੀਰਾਂ ਇੱਕ ਚੋਟੀ ਦੀਆਂ ਨੇ, ਕਿਲੋਮੰਜਾਰੋ ਚੋਟੀ ਦੀਆਂ ਨੇ, ਜੋ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਮੰਨੀ ਜਾਂਦੀ ਹੈ ਤੇ ਤੇਗਬੀਰ ਸਿੰਘ ਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਇਸ ਚੋਟੀ ਨੂੰ ਸਰ ਕਰ ਲਿਆ, ਇਸ ਦੇ ਉੱਤੇ ਝੰਡਾ ਗੱਡ ਦਿੱਤਾ ਹੈ ਤੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਪਹਿਲੀ ਜਮਾਤ ਦੇ ਵਿੱਚ ਪੜ੍ਹਨ ਵਾਲਾ ਤੇਗਬੀਰ ਆਖਰ ਕਰ ਕੀ ਕੁਝ ਸਕਦਾ ਹੈ, ਕਿਉਂਕਿ ਉਸਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਜੋ ਕੁਝ ਕਰਕੇ ਵਿਖਾਇਆ ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ। ਦੁਨੀਆ ਦੰਦਾਂ ਥੱਲੇ ਜ਼ੁਬਾਨ ਦੇ ਨਾਲ ਉਂਗਲਾਂ ਦੇਣ ਨੂੰ ਵੀ ਤਿਆਰ ਬੈਠੀ ਹੈ ਤੇ ਸੋਚ ਰਹੀ ਹੈ ਕਿ ਤੇਗਬੀਰ ਸਿੰਘ ਜਿਹੜਾ ਇੱਕ ਸਿਰਫ ਮਹਿਜ਼ ਪੰਜ ਸਾਲ ਦਾ ਬੱਚਾ ਹੈ ਤੇ ਉਸਨੇ ਕਿਲੋਮੰਜਾਰੋ ਚੋਟੀ ਨੂੰ ਫਤਿਹ ਕਰ ਲਿਆ, ਸਰ ਕਰ ਲਿਆ ਤੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਉਸਨੇ ਇਸ ਚੋਟੀ ਨੂੰ ਸਰ ਕੀਤਾ। ਸੋ ਜਿਹੜੀਆਂ ਇਹ ਤਸਵੀਰਾਂ ਨੇ ਇਹ ਅਠਾਰਾਂ ਅਗਸਤ ਨੂੰ ਰਿਕਾਰਡ ਕੀਤੀਆਂ ਗਈਆਂ ਨੇ, ਪਰ ਇਸ ਸਮੇਂ ਜਦੋਂ ਉਹ ਨੈਟਵਰਕ ਦੇ ਦਾਇਰੇ ਦੇ ਵਿੱਚ ਆਉਂਦਾ ਹੈ ਉਸ ਤੋਂ ਬਾਅਦ ਫਿਰ ਉਹ ਆਪਣੇ ਘਰਦਿਆਂ ਤੱਕ ਇਹ ਤਸਵੀਰਾਂ ਭੇਜਦਾ ਹੈ ਤੇ ਉਸਦੇ ਫਾਦਰ ਦੇ ਵੱਲੋਂ ਫਿਰ ਜਿਹੜਾ ਉਸ ਦੇ ਵੱਲੋਂ ਵਰਲਡ ਰਿਕਾਰਡ ਬਣਾਇਆ ਗਿਆ, ਉਸ ਦੇ ਬਾਰੇ ਚਰਚਾ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਉਹਨਾਂ ਦੇ ਬੱਚੇ ਨੇ ਕੀ ਕੁਝ ਕਰਕੇ ਵਿਖਾ ਦਿੱਤਾ। ਹਾਲਾਂਕਿ ਤੇਗਬੀਰ ਸਿੰਘ ਜੋਸਵਾਲ ਰੂਪਨਗਰ ਦਾ ਰਹਿਣ ਵਾਲਾ ਹੈ ਤੇ ਉਸਦੇ ਫਾਦਰ ਦੇ ਵੱਲੋਂ ਦੱਸਿਆ ਗਿਆ ਹੈ ਕਿ ਮਹਿਜ਼ ਪਹਿਲੀ ਜਮਾਤ ਦੇ ਵਿੱਚ ਉਹ ਪੜ੍ਹਦਾ ਤੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਜਿਹੜਾ ਉਸਨੇ ਸੁਪਨਾ ਪੂਰਾ ਕੀਤਾ ਹੈ। ਪਹਿਲਾਂ ਉਹਨਾਂ ਦਾ ਜਿਹੜਾ ਬਿਆਨ ਹੈ, ਉਹੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇਗਬੀਰ ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਇਹਦੇ ਕੋਚ ਸਰਦਾਰ ਬਿਕਰਮਜੀਤ ਸਿੰਘ ਘੁੰਮਣ, ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ। ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ, ਸੋ ਇਹ ਵੀ ਨਾਲ ਜਾਂਦਾ ਸੀ। ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ। ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ, ਉਹ ਮਾਊਂਟੇਨਰਿੰਗ ਦੀ ਪਾਇਨੀਅਰ ਆ ਪੰਜਾਬ ਦੇ ਵਿੱਚੋਂ। She was the youngest girl ਜਿਹਨੇ Kilimanjaro, Mount Kilimanjaro, Mount Everest base camp ਤੇ ਮਾਊਂਟ ਐਲਬਰਸ ਤੇ ਹੋਰ ਪੀਕਸ ਨੂੰ ਸਰ ਕੀਤਾ ਸੀ। ਸੋ ਉਹਨੂੰ ਦੇਖ ਕੇ ਤੇਗਬੀਰ ਨੇ ਵੀ ਸ਼ੁਰੂ ਕੀਤਾ ਉਹਦੇ ਨਾਲ ਹੀ, ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ। ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਊਂਟ ਐਵਰੈਸਟ, ਮਾਊਂਟ ਕਿਲੀਮੰਜਾਰੋ ਨੂੰ ਸਰ ਕੀਤਾ। ਇਸ ਤੋਂ ਪਹਿਲਾਂ ਅਪ੍ਰੈਲ ਦੇ ਵਿੱਚ ਇਹਨੇ ਮਾਊਂਟ ਐਵਰੈਸਟ ਬੇਸ ਕੈਂਪ ਵੀ ਸਰ ਕੀਤਾ ਸੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫ਼ਰ ਦੇ ਪਾਂਧੀ ਬਣੇ, ਖਾਸ ਕਰਕੇ ਇਹਦੇ ਕੋਚ ਸਾਹਿਬ, ਪਰਿਵਾਰ, ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਰੇ ਕਾਸੇ ਦੇ ਵਿੱਚ, ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਂਧੀ ਬਣੇ, ਜਿਨ੍ਹਾਂ ਨੇ ਹਰ ਵੇਲੇ ਹੌਸਲਾ ਅਫਜ਼ਾਈ ਕੀਤੀ ਤੇ ਤੇਗਬੀਰ ਇਸ ਮੁਕਾਮ ਤੱਕ ਪਹੁੰਚ ਸਕਿਆ। ਸੋ ਅੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ, ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਹੌਸਲਾ ਅਫਜ਼ਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪੁਲਾਂਘਾਂ ਪੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ।
ਤੇਗਬੀਰ ਸਿੰਘ ਦੇ ਫਾਦਰ ਸਾਹਿਬ ਦੇ ਵੱਲੋਂ ਜੋ ਕੁਝ ਕਿਹਾ ਗਿਆ, ਉਹ ਤਾਂ ਤੁਸੀਂ ਸੁਣ ਲਈ ਲਿਆ, ਪਰ ਤੇਗਬੀਰ ਸਿੰਘ ਦੇ ਵੱਲੋਂ ਜਿਸ ਤਰ੍ਹਾਂ ਇਸ ਮੰਜ਼ਲ ਨੂੰ ਸਰ ਕੀਤਾ ਗਿਆ, ਉਸ ਦੇ ਨਾਲ ਤੇਗਬੀਰ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਸਰਤਾਜ ਬਣ ਗਿਆ ਤੇ ਅਜੇ ਪਹਿਲੀ ਜਮਾਤ ਦੇ ਵਿੱਚ ਪੜ੍ਹਦਾ ਹੈ ਤੇ ਉਸ ਦਾ ਜਿਹੜਾ ਸੁਪਨਾ ਸੀ, ਜਿਹੜਾ ਪਹਿਲਾ ਸੁਪਨਾ ਸੋਚਿਆ ਗਿਆ ਸੀ, ਉਹ ਸਰ ਕਰ ਲਿਆ ਗਿਆ, ਪੂਰਾ ਕਰ ਲਿਆ ਗਿਆ। ਤੇ ਇਸ ਤੋਂ ਬਾਅਦ ਵੀ ਅੱਗੇ ਵੀ ਜਿਹੜੇ ਸੁਪਨੇ ਵੱਡੇ ਸੋਚੇ ਹੋਏ ਨੇ, ਜਦੋਂ ਤੇਗਬੀਰ ਉਹਨਾਂ ਨੂੰ ਵੀ ਸਰ ਕਰੇਗਾ ਤਾਂ ਉਸ ਤੋਂ ਬਾਅਦ ਦੁਨੀਆ ਉਸ ਨੂੰ ਯਾਦ ਕਰੇਗੀ ਤੇ ਹੈਰਾਨ ਹੋਵੇਗੀ ਕਿ ਇੱਕ ਛੋਟਾ ਬੱਚਾ ਜਿਸ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਜੋ ਹਵਾ ਦੇ ਨਾਲ ਗੱਲਾਂ ਕਰਦਾ। ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖਿਆ ਕਿ ਤੇਗਬੀਰ ਦੋ ਗਾਈਡਰ ਦੇ ਨਾਲ ਜਿਹੜੀ ਆਪਣੀ ਮੰਜ਼ਿਲ ਨੂੰ ਸਰ ਕਰਦਾ ਹੈ ਤੇ ਹੌਸਲਾ ਬੁਲੰਦ ਰੱਖ ਕੇ ਆਪਣੀ ਮੰਜ਼ਿਲ ਨੂੰ ਸਰ ਕਰਨ ਤੋਂ ਬਾਅਦ ਫਿਰ ਮੁਸਕਰਾਉਂਦਾ ਹੋਇਆ ਥੱਲੇ ਆਉਂਦਾ ਹੈ ਤੇ ਕਹਿੰਦਾ ਹੈ ਕਿ ਪਾਪਾ, ਜੋ ਸੁਪਨਾ ਸੀ ਉਹ ਮੈਂ ਸਰ ਕਰ ਲਿਆ। ਤੇ ਇਸ ਤੋਂ ਬਾਅਦ ਤੇਗਬੀਰ ਹੋਰ ਕਿਹੜੀ ਚੋਟੀਆਂ ਨੂੰ ਸਰ ਕਰੇਗਾ, ਇਹ ਤਾਂ ਸਮਾਂ ਤੈਅ ਕਰੇਗਾ, ਪਰ ਤੇਗਬੀਰ ਸਿੰਘ ਦੇ ਜਿਹੜੇ ਹੌਸਲੇ ਨੇ ਉਸਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਤੇ ਸਵਾਲ ਵੀ ਵੱਡਾ ਖੜਾ ਕਰ ਦਿੱਤਾ ਕਿ ਅਜੇ ਤਾਂ ਮਹਿਜ਼ ਉਮਰ ਹੀ ਪੰਜ ਸਾਲ ਦੀ ਹੈ ਤੇ ਜਦੋਂ ਪੰਜਾਹ ਸਾਲ ਦਾ ਹੋਵੇਗਾ ਉਦੋਂ ਤਾਂ ਫਿਰ ਦੁਨੀਆ ਜਿੱਤੇਗਾ।
Onair ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਤੇਗਬੀਰ ਸਿੰਘ ਜੋਸਵਾਲ ਦੇ ਨਾਲ ਜੁੜੀ ਹੋਈ ਹੈ, ਜਿਸ ਨੇ ਦੁਨੀਆ ਨੂੰ ਦੰਦਾਂ ਹੇਠ ਉਂਗਲ ਦੇਣ ਲਈ ਮਜਬੂਰ ਕਰ ਦਿੱਤਾ ਹੈ। ਦਰਅਸਲ ਉਸਨੇ ਅਜਿਹੇ ਝੰਡੇ ਗੱਡੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਹਰ ਕੋਈ ਵੇਖ ਕੇ ਉਸ ਨੂੰ ਹੈਰਾਨ ਹੋ ਰਿਹਾ ਹੈ। ਤੇਗਬੀਰ ਸਿੰਘ ਨੇ ਇਸ ਵਾਰ ਜਿਹੜੇ ਝੰਡੇ ਗੱਡੇ ਨੇ, ਉਹ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਆ। ਇਹ ਤਸਵੀਰਾਂ ਇੱਕ ਚੋਟੀ ਦੀਆਂ ਨੇ, ਕਿਲੋਮੰਜਾਰੋ ਚੋਟੀ ਦੀਆਂ ਨੇ, ਜੋ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਮੰਨੀ ਜਾਂਦੀ ਹੈ ਤੇ ਤੇਗਬੀਰ ਸਿੰਘ ਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਇਸ ਚੋਟੀ ਨੂੰ ਸਰ ਕਰ ਲਿਆ, ਇਸ ਦੇ ਉੱਤੇ ਝੰਡਾ ਗੱਡ ਦਿੱਤਾ ਹੈ ਤੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਪਹਿਲੀ ਜਮਾਤ ਦੇ ਵਿੱਚ ਪੜਨ ਵਾਲਾ ਤੇਗਬੀਰ ਆਖਰ ਕਰ ਕੀ ਕੁਝ ਸਕਦਾ ਹੈ, ਕਿਉਂਕਿ ਉਸਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਜੋ ਕੁਝ ਕਰਕੇ ਵਿਖਾਇਆ, ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ। ਦੁਨੀਆ ਦੰਦਾਂ ਥੱਲੇ ਜ਼ੁਬਾਨ ਦੇ ਨਾਲ ਉਂਗਲਾਂ ਦੇਣ ਨੂੰ ਵੀ ਤਿਆਰ ਬੈਠੀ ਹੈ ਤੇ ਸੋਚ ਰਹੀ ਹੈ ਕਿ ਤੇਗਬੀਰ ਸਿੰਘ ਜਿਹੜਾ ਇੱਕ ਸਿਰਫ ਮਹਿਜ਼ ਪੰਜ ਸਾਲ ਦਾ ਬੱਚਾ ਹੈ ਤੇ ਉਸਨੇ ਕਿਲੋਮੰਜਾਰੋ ਚੋਟੀ ਨੂੰ ਫਤਿਹ ਕਰ ਲਿਆ, ਸਰ ਕਰ ਲਿਆ ਤੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਉਸਨੇ ਇਸ ਚੋਟੀ ਨੂੰ ਸਰ ਕੀਤਾ। ਸੋ ਜਿਹੜੀਆਂ ਇਹ ਤਸਵੀਰਾਂ ਨੇ, ਇਹ ਅਠਾਰਾਂ ਅਗਸਤ ਨੂੰ ਰਿਕਾਰਡ ਕੀਤੀਆਂ ਗਈਆਂ ਨੇ, ਪਰ ਇਸ ਸਮੇਂ ਜਦੋਂ ਉਹ ਨੈਟਵਰਕ ਦੇ ਦਾਇਰੇ ਦੇ ਵਿੱਚ ਆਉਂਦਾ ਹੈ, ਉਸ ਤੋਂ ਬਾਅਦ ਫਿਰ ਉਹ ਆਪਣੇ ਘਰਦਿਆਂ ਤੱਕ ਇਹ ਤਸਵੀਰਾਂ ਭੇਜਦਾ ਹੈ ਤੇ ਉਸਦੇ ਫਾਦਰ ਦੇ ਵੱਲੋਂ ਫਿਰ ਜਿਹੜਾ ਉਸ ਦੇ ਵੱਲੋਂ ਵਰਲਡ ਰਿਕਾਰਡ ਬਣਾਇਆ ਗਿਆ, ਉਸ ਦੇ ਬਾਰੇ ਚਰਚਾ ਕੀਤੀ ਗਈ ਹੈ, ਦੱਸਿਆ ਗਿਆ ਹੈ ਕਿ ਉਹਨਾਂ ਦੇ ਬੱਚੇ ਨੇ ਕੀ ਕੁਝ ਕਰਕੇ ਵਿਖਾ ਦਿੱਤਾ। ਹਾਲਾਂਕਿ ਤੇਗਬੀਰ ਸਿੰਘ ਜੋਸਵਾਲ ਰੂਪਨਗਰ ਦਾ ਰਹਿਣ ਵਾਲਾ ਹੈ ਤੇ ਉਸਦੇ ਫਾਦਰ ਦੇ ਵੱਲੋਂ ਦੱਸਿਆ ਗਿਆ ਹੈ ਕਿ ਮਹਿਜ਼ ਪਹਿਲੀ ਜਮਾਤ ਦੇ ਵਿੱਚ ਉਹ ਪੜ੍ਹਦਾ ਹੈ ਤੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਜਿਹੜਾ ਉਸਨੇ ਸੁਪਨਾ ਪੂਰਾ ਕੀਤਾ ਹੈ। ਪਹਿਲਾਂ ਉਹਨਾਂ ਦਾ ਜਿਹੜਾ ਬਿਆਨ ਹੈ, ਉਹੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇਗਬੀਰ ਸਿੰਘ ਨੇ ਤਿਆਰੀ ਤਕਰੀਬਨ ਡੇਢ ਸਾਲ ਪਹਿਲਾਂ ਸ਼ੁਰੂ ਕੀਤੀ ਸੀ। ਇਹਦੇ ਕੋਚ ਸਰਦਾਰ ਬਿਕਰਮਜੀਤ ਸਿੰਘ ਘੁੰਮਣ, ਉਹਨਾਂ ਨੇ ਇਹਨੂੰ ਗਰੂਮ ਕਰਨਾ ਸ਼ੁਰੂ ਕੀਤਾ ਸੀ। ਸੋ ਰੈਗੂਲਰ ਟਰੈਕ ਦੇ ਉੱਤੇ ਲੈ ਕੇ ਜਾਂਦੇ ਆ ਐਤਵਾਰ ਨੂੰ, ਸੋ ਇਹ ਵੀ ਨਾਲ ਜਾਂਦਾ ਸੀ, ਉਹਦੇ ਨਾਲ ਹੀ ਇਹਨੂੰ ਇੱਕ ਪੈਸ਼ਨ ਜਿਹਾ ਬਣ ਗਿਆ ਟਰੈਕਿੰਗ ਦਾ। ਸਾਡੇ ਆਪਣੇ ਸ਼ਹਿਰ ਦੇ ਵਿੱਚੋਂ ਸਾਨਵੀ ਸੂਦ, ਉਹ ਮਾਊਂਟੇਨਰਿੰਗ ਦੀ ਪਾਇਨੀਅਰ ਹੈ ਪੰਜਾਬ ਦੇ ਵਿੱਚੋਂ। She was the youngest girl ਜਿਹਨੇ Kilimanjaro, Mount Kilimanjaro, Mount Everest base camp ਤੇ ਮਾਊਂਟ ਐਲਬਰਸ ਤੇ ਹੋਰ ਪੀਕਸ ਨੂੰ ਸਰ ਕੀਤਾ ਸੀ। ਸੋ ਉਹਨੂੰ ਦੇਖ ਕੇ ਤੇਗਬੀਰ ਨੇ ਵੀ ਸ਼ੁਰੂ ਕੀਤਾ ਉਹਦੇ ਨਾਲ ਹੀ, ਤੇ ਅੱਜ ਇਹ ਕਾਮਯਾਬੀ ਇਹਨੂੰ ਮਿਲੀ ਹੈ। ਇਹ ਏਸ਼ੀਆ ਦਾ ਸਭ ਤੋਂ ਛੋਟੀ ਉਮਰ ਦਾ ਬੱਚਾ ਬਣਿਆ ਜਿਹਨੇ ਮਾਊਂਟ ਐਵਰੈਸਟ, ਮਾਊਂਟ ਕਿਲੀਮੰਜਾਰੋ ਨੂੰ ਸਰ ਕੀਤਾ। ਇਸ ਤੋਂ ਪਹਿਲਾਂ ਅਪ੍ਰੈਲ ਦੇ ਵਿੱਚ ਇਹਨੇ ਮਾਊਂਟ ਐਵਰੈਸਟ ਬੇਸ ਕੈਂਪ ਵੀ ਸਰ ਕੀਤਾ ਸੀ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਸਫ਼ਰ ਦੇ ਪਾਂਧੀ ਬਣੇ, ਖਾਸ ਕਰਕੇ ਇਹਦੇ ਕੋਚ ਸਾਹਿਬ, ਪਰਿਵਾਰ, ਮੇਰੇ ਆਪਣੇ ਪਰਿਵਾਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ ਸਾਰੇ ਕਾਸੇ ਦੇ ਵਿੱਚ, ਸਾਰੇ ਮਿੱਤਰ ਸਨੇਹੀਆਂ ਨੇ ਜਿਨ੍ਹਾਂ ਨੇ ਇਸ ਰਾਹ ਦੇ ਪਾਂਧੀ ਬਣੇ, ਜਿਨ੍ਹਾਂ ਨੇ ਹਰ ਵੇਲੇ ਹੌਸਲਾ ਅਫਜ਼ਾਈ ਕੀਤੀ ਤੇ ਤੇਗਬੀਰ ਇਸ ਮੁਕਾਮ ਤੱਕ ਪਹੁੰਚ ਸਕਿਆ। ਸੋ ਅੰਤ ਦੇ ਵਿੱਚ ਮੈਂ ਆਪਣੇ ਸ਼ਹਿਰ ਦਾ, ਪੰਜਾਬ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਹੌਸਲਾ ਅਫਜ਼ਾਈ ਬਖਸ਼ੀ ਬੱਚੇ ਨੂੰ ਤੇ ਕਿਤੇ ਨਾ ਕਿਤੇ ਜਾ ਕੇ ਚੀਜ਼ਾਂ ਅੱਗੇ ਹੋਰ ਪੁਲਾਂਘਾਂ ਪੱਟਣ ਵਾਸਤੇ ਬੱਚੇ ਨੂੰ ਮੋਟੀਵੇਟ ਕਰਦੀਆਂ ਨੇ।
ਤੇਗਬੀਰ ਸਿੰਘ ਦੇ ਫਾਦਰ ਸਾਹਿਬ ਦੇ ਵੱਲੋਂ ਜੋ ਕੁਝ ਕਿਹਾ ਗਿਆ ਉਹ ਤਾਂ ਤੁਸੀਂ ਸੁਣ ਲਈ ਲਿਆ, ਪਰ ਤੇਗਬੀਰ ਸਿੰਘ ਦੇ ਵੱਲੋਂ ਜਿਸ ਤਰ੍ਹਾਂ ਇਸ ਮੰਜ਼ਲ ਨੂੰ ਸਰ ਕੀਤਾ ਗਿਆ, ਉਸ ਦੇ ਨਾਲ ਤੇਗਬੀਰ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਸਰਤਾਜ ਬਣ ਗਿਆ ਤੇ ਅਜੇ ਪਹਿਲੀ ਜਮਾਤ ਦੇ ਵਿੱਚ ਪੜ੍ਹਦਾ ਹੈ ਤੇ ਉਸ ਦਾ ਜਿਹੜਾ ਸੁਪਨਾ ਸੀ, ਜਿਹੜਾ ਪਹਿਲਾ ਸੁਪਨਾ ਸੋਚਿਆ ਗਿਆ ਸੀ, ਉਹ ਸਰ ਕਰ ਲਿਆ ਗਿਆ, ਪੂਰਾ ਕਰ ਲਿਆ ਗਿਆ। ਤੇ ਇਸ ਤੋਂ ਬਾਅਦ ਵੀ ਅੱਗੇ ਵੀ ਜਿਹੜੇ ਸੁਪਨੇ ਵੱਡੇ ਸੋਚੇ ਹੋਏ ਨੇ, ਜਦੋਂ ਤੇਗਬੀਰ ਉਹਨਾਂ ਨੂੰ ਵੀ ਸਰ ਕਰੇਗਾ ਤਾਂ ਉਸ ਤੋਂ ਬਾਅਦ ਦੁਨੀਆ ਉਸ ਨੂੰ ਯਾਦ ਕਰੇਗੀ ਤੇ ਹੈਰਾਨ ਹੋਵੇਗੀ ਕਿ ਇੱਕ ਛੋਟਾ ਬੱਚਾ ਜਿਸ ਦੇ ਹੌਸਲੇ ਇੰਨੇ ਕੁ ਬੁਲੰਦ ਨੇ ਜੋ ਹਵਾ ਦੇ ਨਾਲ ਗੱਲਾਂ ਕਰਦਾ। ਤੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖਿਆ ਕਿ ਤੇਗਬੀਰ ਦੋ ਗਾਈਡਰ ਦੇ ਨਾਲ ਜਿਹੜੀ ਆਪਣੀ ਮੰਜ਼ਿਲ ਨੂੰ ਸਰ ਕਰਦਾ ਹੈ ਤੇ ਹੌਸਲਾ ਬੁਲੰਦ ਰੱਖ ਕੇ ਆਪਣੀ ਮੰਜ਼ਿਲ ਨੂੰ ਸਰ ਕਰਨ ਤੋਂ ਬਾਅਦ ਫਿਰ ਮੁਸਕਰਾਉਂਦਾ ਹੋਇਆ ਥੱਲੇ ਆਉਂਦਾ ਹੈ ਤੇ ਕਹਿੰਦਾ ਹੈ ਕਿ ਪਾਪਾ, ਜੋ ਸੁਪਨਾ ਸੀ ਉਹ ਮੈਂ ਸਰ ਕਰ ਲਿਆ। ਤੇ ਇਸ ਤੋਂ ਬਾਅਦ ਤੇਗਬੀਰ ਹੋਰ ਕਿਹੜੀ ਚੋਟੀਆਂ ਨੂੰ ਸਰ ਕਰੇਗਾ, ਇਹ ਤਾਂ ਸਮਾਂ ਤੈਅ ਕਰੇਗਾ, ਪਰ ਤੇਗਬੀਰ ਸਿੰਘ ਦੇ ਜਿਹੜੇ ਹੌਸਲੇ ਨੇ ਉਸਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਤੇ ਸਵਾਲ ਵੀ ਵੱਡਾ ਖੜਾ ਕਰ ਦਿੱਤਾ ਕਿ ਅਜੇ ਤਾਂ ਮਹਿਜ਼ ਉਮਰ ਹੀ ਪੰਜ ਸਾਲ ਦੀ ਹੈ ਤੇ ਜਦੋਂ ਪੰਜਾਹ ਸਾਲ ਦਾ ਹੋਵੇਗਾ ਉਦੋਂ ਤਾਂ ਫਿਰ ਦੁਨੀਆ ਜਿੱਤੇਗਾ। Onair ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਤੇਗਬੀਰ ਸਿੰਘ ਜੋਸਵਾਲ ਦੇ ਨਾਲ ਜੁੜੀ ਹੋਈ ਹੈ, ਜਿਸ ਨੇ ਦੁਨੀਆ ਨੂੰ ਦੰਦਾਂ ਹੇਠ ਉਂਗਲ ਦੇਣ ਲਈ ਮਜਬੂਰ ਕਰ ਦਿੱਤਾ ਹੈ। ਦਰਅਸਲ ਉਸਨੇ ਅਜਿਹੇ ਝੰਡੇ ਗੱਡੇ ਕਿ ਇੰਨੀ ਛੋਟੀ ਉਮਰ ਦੇ ਵਿੱਚ ਹਰ ਕੋਈ ਵੇਖ ਕੇ ਉਸ ਨੂੰ ਹੈਰਾਨ ਹੋ ਰਿਹਾ ਹੈ। ਤੇਗਬੀਰ ਸਿੰਘ ਨੇ ਇਸ ਵਾਰ ਜਿਹੜੇ ਝੰਡੇ ਗੱਡੇ ਨੇ, ਉਹ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ ਚਾਹੁੰਦੇ ਆ। ਇਹ ਤਸਵੀਰਾਂ ਇੱਕ ਚੋਟੀ ਦੀਆਂ ਨੇ, ਕਿਲੋਮੰਜਾਰੋ ਚੋਟੀ ਦੀਆਂ ਨੇ, ਜੋ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਮੰਨੀ ਜਾਂਦੀ ਹੈ ਤੇ ਤੇਗਬੀਰ ਸਿੰਘ ਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਇਸ ਚੋਟੀ ਨੂੰ ਸਰ ਕਰ ਲਿਆ, ਇਸ ਦੇ ਉੱਤੇ ਝੰਡਾ ਗੱਡ ਦਿੱਤਾ ਹੈ ਤੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਪਹਿਲੀ ਜਮਾਤ ਦੇ ਵਿੱਚ ਪੜਨ ਵਾਲਾ ਤੇਗਬੀਰ ਆਖਰ ਕਰ ਕੀ ਕੁਝ ਸਕਦਾ ਹੈ, ਕਿਉਂਕਿ ਉਸਨੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਜੋ ਕੁਝ ਕਰਕੇ ਵਿਖਾਇਆ ਉਸ ਨੂੰ ਵੇਖ ਕੇ ਹਰ ਕੋਈ ਹੈਰਾਨ ਹੋ ਰਿਹਾ। ਦੁਨੀਆ ਦੰਦਾਂ ਥੱਲੇ ਜ਼ੁਬਾਨ ਦੇ ਨਾਲ ਉਂਗਲਾਂ ਦੇਣ ਨੂੰ ਵੀ ਤਿਆਰ ਬੈਠੀ ਹੈ ਤੇ ਸੋਚ ਰਹੀ ਹੈ ਕਿ ਤੇਗਬੀਰ ਸਿੰਘ ਜਿਹੜਾ ਇੱਕ ਸਿਰਫ ਮਹਿਜ਼ ਪੰਜ ਸਾਲ ਦਾ ਬੱਚਾ ਹੈ ਤੇ ਉਸਨੇ ਕਿਲੋਮੰਜਾਰੋ ਚੋਟੀ ਨੂੰ ਫਤਿਹ ਕਰ ਲਿਆ, ਸਰ ਕਰ ਲਿਆ ਤੇ ਮਹਿਜ਼ ਪੰਜ ਸਾਲ ਦੀ ਉਮਰ ਦੇ ਵਿੱਚ ਉਸਨੇ ਇਸ ਚੋਟੀ ਨੂੰ ਸਰ ਕੀਤਾ। ਸੋ ਜਿਹੜੀਆਂ ਇਹ ਤਸਵੀਰਾਂ ਨੇ ਇਹ ਅਠਾਰਾਂ ਅਗਸਤ।